ਮਹਾਦੇਵ, ਜੈ ਵੀਰ ਬਜਰੰਗੇ, ਜੈ ਵੀਰ
ਹਰ ਹਰ ਮਹਾਦੇਵ, ਭੋਲੇ ਬੰਮ ਬੰਮ ਭੋਲੇ, ਬੰਮ ਬੰਮ ਭੋਲੇ, ਬੰਮ ਬੰਮ ਭੋਲੇ ਬੰਮ। ਮੈਂ ਵਰੁਣਜੀਤ, ਸ਼ਿਵ ਸੈਨਾ ਆਜ਼ਾਦ ਤੋਂ ਰਾਸ਼ਟਰੀ ਮਹਾਸਚਿਵ। ਅੱਜ ਮਹਾਸ਼ਿਵਰਾਤਰੀ ਦੇ ਉਪਲਕਸ਼ ਵਿੱਚ ਸ਼ਿਵ ਸੈਨਾ ਆਜ਼ਾਦ ਦੀ ਯੂਥ ਟੀਮ ਵੱਲੋਂ ਛੇਹਰਟੇ ਦਵਾਈਆਂ ਵਾਲੇ ਤੋਂ ਇੱਕ ਭਵਯ ਸ਼ੋਭਾ ਯਾਤਰਾ ਕੱਢੀ ਗਈ, ਜੋ ਹਾਲ ਗੇਟ ਆ ਕੇ ਸਮਾਪਤ ਹੋਈ ਹੈ। ਇਸ ਸ਼ੋਭਾ ਯਾਤਰਾ 'ਚ ਸ਼ਿਵ ਸੈਨਾ ਦੇ ਜਿੰਨੇ ਵੀ ਯੂਥ ਹੈ, ਉਹਨਾਂ ਨੇ ਭਰ ਕੇ ਹਿੱਸਾ ਲਿਆ ਤੇ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਭੋਲੇ ਸ਼ੰਕਰ ਜੀ ਦੀ ਮਹਾਸ਼ਿਵਰਾਤਰੀ ਦੀ ਲੱਖ ਲੱਖ ਵਧਾਈਆਂ ਦਿੰਦਾ ਹਾਂ। ਜੈ ਸ਼੍ਰੀ ਰਾਮ।
ਮੈਂ ਸ਼ਿਵ ਸੈਨਾ ਆਜ਼ਾਦ ਦੀ ਸ਼ਾਖਾ ਆਜ਼ਾਦ ਈ ਰਿਕਸ਼ਾ ਯੂਨੀਅਨ ਦੇ ਸਤਪਾਲ ਪ੍ਰਧਾਨ। ਅੱਜ ਮੈਨੂੰ ਬੜੀ ਖੁਸ਼ੀ ਹੋਈ ਕਿ ਸ਼ਿਵਰਾਤਰੀ ਦੇ ਸ਼ੁਭ ਅਵਸਰ ਪਰ ਦਵਾਈਆਂ ਵਾਲਿਓ ਸ਼ੋਭਾ ਯਾਤਰਾ ਕੱਢੀ ਗਈ ਔਰ ਹਾਲ ਗੇਟ ਆ ਕੇ ਆਰੰਭ ਕੀਤੀ, ਔਰ ਸਾਰੇ ਦੇਸ਼ ਵਾਸੀਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਸ਼ਿਵਰਾਤਰੀ ਦੀ, ਔਰ ਸਾਰਿਆਂ ਮੈਂ ਵੀਰਾਂ ਦਾ ਧੰਨਵਾਦ ਕਰਦਾ। ਆਜ਼ਾਦ ਸ਼ਿਵ ਸੈਨਾ ਸਾਡੇ ਸੁਨੀਲ ਚੌ ਸੁਨੀਲ ਚੌਧਰੀ ਜੀ ਰਾਸ਼ਟਰੀ ਪ੍ਰਮੁੱਖ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਸਾਡਾ ਮਾਣ ਬਖਸ਼ਿਆ ਔਰ ਸ਼ੋਭਾ ਯਾਤਰਾ ਦਾ ਇੱਕ ਸਾਨੂੰ ਉਪਰਾਲਾ ਕੀਤਾ। ਅਸੀਂ ਉਸ ਉਪਰਾਲੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਹਿੰਦ, ਜੈ ਭਾਰਤ,
ਹਰ ਹਰ ਮਹਾਦੇਵ।